ਕਹਿੰਦੀ ਆਏ ਕਿਵੇਂ, ਕਹਿੰਦੀ ਚੁੱਪ ਕਰਕੇ ਤਿਆਰ ਹੋ ਜਾ।
ਚੁੱਪ ਕਰਕੇ ਮੈਂ ਕੱਪੜੇ ਪਾ ਲਾ।
ਮਾਰਿਆ ਮੰਮੀ ਨੇ ਦਬਕਾ, ਡੈਡੀ ਨਾਲ ਦੀ ਨਾਲ ਤਿਆਰ ਹੋ ਗਏ। ਕਿਉਂ ਹਰਜੀਤ? ਲਓ ਜੀ, ਏ ਹਾਏ ਡਿੱਗ ਪਿਆ ਸੀ ਵੀ ਵੀਰੇ, ਡਿੱਗ ਪਿਆ ਸੀ ਤੂੰ।
ਛੱਕਾ ਤੇ ਛੱਕਾ ਠਾ ਛੱਕਾ, ਚਾਚੂ ਨੇ ਤਾਂ ਲਾ ਛੱਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਇੱਕ ਵਾਰ ਫਿਰ ਤੋਂ welcome ਕਰਦੇ ਆ ਤੁਹਾਡਾ ਸਾਡੇ ਅੱਜ ਦੇ ਨਿਊ ਵਲੌਗ ਦੇ ਵਿੱਚ। ਤੇ ਅਸੀਂ ਅੱਜ ਚੱਲੇ ਸੀਗੇ ਤਿਆਰ ਹੋ ਕੇ ਮੇਰੇ ਪੇਕੇ ਘਰ, ਤੇ ਕਿਉਂਕਿ ਨਾ ਇੱਕ ਤਾਂ ਬੋਤਲਾਂ ਵਗੈਰਾ ਜੀ ਆਹ ਦੇਖੋ ਕਿੰਨੀਆਂ ਪਈਆਂ ਨੇ ਪਿੱਛੇ, ਇਹ ਜ਼ਿਆਦਾ ਇਕੱਠੀਆਂ ਹੋ ਰਹੀਆਂ ਸੀ ਕਿਉਂਕਿ ਨਾ ਜਦੋਂ ਵੀ ਡੈਡੀ ਆਉਂਦੇ, ਕਿਉਂਕਿ ਡੈਡੀ ਤਾਂ ਡੇਲੀ ਬਠਿੰਡੇ ਆਉਂਦੇ ਨੇਗੇ, ਤੇ ਉਹ ਨਾ ਮਤਲਬ ਤੀਜੇ ਚੌਥੇ ਦਿਨ ਹਨਾ ਸਾਡੇ ਲਈ ਕਦੇ ਲੱਸੀ ਲੈ ਆਉਂਦੇ ਆ, ਕਦੇ ਦੁੱਧ ਫੜਾ ਜਾਂਦੇ ਨੇ ਘਰੇ ਹਨਾ। ਤੇ ਤਾਂ ਕਰਕੇ ਫਿਰ ਹੁਣ ਉਹਨਾਂ ਨੂੰ ਐ ਹੁੰਦਾ ਗਾ ਵੀ ਜਿਹੜੀਆਂ ਬੋਤਲਾਂ ਹੁੰਦੀਆਂ ਸੀ ਹੁਣ ਕਿੰਨੀਆਂ ਹੀ ਇਕੱਠੀਆਂ ਕਰ ਲਈਆਂ, ਵੀ ਚੱਲ ਸਾਨੂੰ ਫੜਾ ਜਾਓ, ਵੀ ਸੌਖਾ ਹੋ ਜਾਂਦਾ। ਤੇ ਇੱਕ ਨਾ ਦੇਖੋ ਤੋੜਾ ਪਿਆ, ਦੇਖੋ ਪਿੱਛੇ ਤੋੜਾ ਵੀ ਪਿਆ ਗਾ। ਤੇ ਮੰਮੀ ਨੇ ਲੈ ਕੇ ਦਿੱਤਾ ਸੀ, ਕਹਿੰਦੇ ਵੀ ਹਜੇ ਮਹੀਨਾ, ਕਹਿੰਦੇ ਤੁਸੀਂ ਠੰਡਾ ਪਾਣੀ ਨਾ ਪੀਣ ਲੱਗੋ ਫਰਿੱਜ ਦਾ। ਤੇ ਮੈਂ ਕਿਹਾ ਠੀਕ ਆ ਮੰਮੀ। ਤੇ ਅਸੀਂ ਨਾ ਜਦੋਂ ਘਰੋਂ ਲੈ ਕੇ ਆਏ ਸੀ ਤੋੜਾ, ਤੇ ਹਰਜੀਤ ਨੇ ਕੀ ਕੀਤਾ ਨਾ, ਮੰਮੀ ਨੇ ਨਾ ਡੋਲੂ ਦੇ ਵਿੱਚ ਦੁੱਧ ਪਾਤਾ, ਤੇ ਹਰਜੀਤ ਨੇ ਨਾ ਉਹ ਜਿਹੜਾ ਡੋਲੂ ਸੀਗਾ ਉਹ ਨਾ ਤੋੜੇ 'ਚ ਧਰਤਾ। ਤੇ ਉਹ ਜਦੋਂ ਹੁਣ ਗੱਡੀ ਦੇ ਵਿੱਚ ਆਉਂਦੇ ਸੀਗੇ, ਥੋੜਾ ਮੋਟਾ ਦੁੱਧ ਕੀ ਉਹਦੇ ਵਿੱਚ ਡੁੱਲ ਗਿਆ ਹੋਊਗਾ ਤੋੜੇ ਦੇ ਵਿੱਚ, ਤੋੜਾ ਸੀਗਾ ਕੋਰਾ, ਤੇ ਉਹਦੇ ਵਿੱਚ ਕੀ ਹੋ ਗਿਆ ਵੀ ਦੁੱਧ ਤਾਂ ਜੰਮ ਗਿਆ। ਜਦੋਂ ਮੈਂ ਪਾਣੀ ਪੂਣੀ ਪਾ ਕੇ ਰੱਖਿਆ ਘਰੇ ਜਾ ਕੇ, ਥੋੜਾ ਕੁ ਟਾਈਮ ਤਾਂ ਸਹੀ ਰਿਹਾ ਉਹ, ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਚੋਂ ਭਈ ਸਮੈਲ ਆਉਣ ਲੱਗ ਗਈ ਪਾਣੀ ਦੇ ਵਿੱਚੋਂ। ਮੈਂ ਦੋ ਦਿਨ ਧੁੱਪ ਵੀ ਲਵਾਈ ਤੇ ਪਾਣੀ ਦਾ ਵੀ ਰੱਖਿਆ ਭਰ ਕੇ, ਫਿਰ ਵੀ ਨਹੀਂ ਗਈ ਹੈਗੀ ਕਿ ਹਜੇ ਤੇ ਹਰਜੀਤ ਕੰਮ ਕਰਦੇ ਨੇਗੇ। ਹੈ ਹਰਜੀਤ? ਤੇ ਹੁਣ ਦੇਖ ਲਓ, ਹੁਣ ਜਨਾਬ ਪਤਾ ਕੀ ਹੈ, ਇਹਨਾਂ ਨੂੰ ਬਹਾਨਾ ਮਿਲ ਰਿਹਾ ਬਾਹਲਾ ਠੰਡਾ।
ਫਿਰ ਹੁਣ ਆਪਾਂ ਇਹ ਉੱਥੇ ਰੱਖਿਆ ਆਵਾਂਗੇ, ਉੱਥੋਂ ਹੋਰ ਚੱਕ ਲਵਾਂਗੇ।
ਹਾਂ ਦੇਖ, ਇਹ ਉੱਥੇ ਰੱਖਿਆ ਹੋਣਗੇ, ਅੱਛਾ ਉਹਨਾਂ ਨੂੰ ਸਮੈਲ ਨਹੀਂ ਆਊਗੀ ਪਾਣੀ 'ਚੋਂ। ਤੇ ਵੀ ਆਪ ਨਾ ਇਹ ਠੰਡਾ ਪਾਣੀ ਪੀਣ ਵੀ ਲੱਗ ਗਏ। ਮੈਂ ਕਿਹਾ ਵੀ ਹਲੇ ਵੀ ਥੋੜਾ ਜਿਹਾ ਅਵੋਇਡ ਕਰੋ ਠੰਡਾ ਪਾਣੀ ਪੀਣਾ, ਵੀ ਇਹਦਾ ਕਰਕੇ ਵੀ ਕਈ ਵਾਰੀ ਜ਼ਿਆਦਾ ਬੰਦਾ ਬਿਮਾਰ ਬਮੂਰ ਵੀ ਹੋ ਜਾਂਦਾ ਹੈਗਾ ਹਨਾ। ਤੇ ਫਰਿੱਜ ਦਾ ਪਾਣੀ ਪੀਣ ਵੀ ਲੱਗ ਗਏ ਪੂਰਾ ਚਿਲਡ। ਇਹਨਾਂ ਦੀ ਆਦਤ ਆ ਵੀ ਜਦੋਂ ਇਹਨਾਂ ਨੇ ਪਾਣੀ ਪੀਣਾ ਹੁੰਦਾ ਨਾ, ਪੂਰਾ ਠੰਡਾ ਪੀਣਾ ਹੁੰਦਾ ਗਾ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਤਾਂ ਹੀ ਤੋੜਾ ਲਿਆਂਦਾ ਸੀ, ਮੈਂ ਕਿਹਾ ਵੀ ਹਜੇ ਆਪਾਂ ਤੋੜੇ ਵਾਲਾ ਪਾਣੀ ਪੀਆ ਕਰਾਂਗੇ ਵੀ ਸਹੀ ਰਹੂਗਾ, ਹਾਲੇ ਵੀਹ ਕੁ ਦਿਨ ਨਿਕਲਦੇ ਨੇਗੇ। ਹੁਣ ਅਸੀਂ ਚੱਲੇ ਸੀਗੇ ਮੇਰੇ ਨਾਨਕੇ, ਕਿਉਂਕਿ ਮਾਸੀ ਜੀ ਹੋਰਾਂ ਨੇ ਕਰਵਾਇਆ ਸੀਗਾ ਪਾਠ ਖੁਸ਼ੀ ਦਾ, ਤੇ ਇੱਕ ਅਸੀਂ ਲੈ ਕੇ ਆਉਣਾ ਸੀਗਾ ਮੇਰੇ ਨਾਨਾ ਜੀ ਦਾ ਪਤਾ, ਨਾਨਾ ਜੀ ਬਿਮਾਰ ਹੋ ਕੇ ਹਟੇ ਨੇਗੇ, ਤਾਂ ਫਿਰ ਅਸੀਂ ਸੋਚਿਆ ਚਲੋ ਉਹਨਾਂ ਦਾ ਪਤਾ ਵੀ ਲੈ ਕੇ ਆਉਣਾਗਾ। ਮੰਮੀ ਵਰਗੇ ਵੀ ਨਾਲ ਨੇਗੇ ਸਾਡੇ। ਤੇ ਇੱਕ ਨਾ ਸਾਡੀ ਭਾਈ ਕੱਲ ਸਾਡੀ ਨਾ ਰੂਬੀ ਗੁਆਚ ਗਈ ਹੈ, ਡੈਡੀ ਨਾ ਉਹਨੂੰ ਖੇਤ ਲੈ ਗਏ, ਤੇ ਮਤਲਬ ਕਿ ਉਹ ਖੇਤੋਂ ਨਾ ਭੱਜ ਗਈ, ਪਤਾ ਨਹੀਂ ਕਿੱਥੇ ਭੱਜ ਗਈ ਉਹ। ਤੇ ਕੋਈ ਚੱਕ ਕੇ ਲੈ ਗਿਆ ਉਹਨੂੰ, ਉਹਨੂੰ ਤਾਂ ਕੋਈ ਚੱਕ ਕੇ ਲੈ ਗਿਆ।
ਭੱਜੀ ਕਾਹਨੂੰ ਆ, ਕੋਈ ਚੱਕ ਕੇ ਲੈ ਗਿਆ ਸਭ ਤੋਂ।
ਡੈਡੀ ਕਹਿੰਦੇ ਸਾਡੀ ਮੰਨੂ ਰੋ ਰੋ ਕੇ, ਮੰਨੂ ਦਾ ਸਾਡੀ ਦਾ ਬੁਰਾ ਹਾਲ ਸੀਗਾ। ਹੈ ਮੰਨੂ ਕਿੰਨਾ ਕੁ ਰੋਈ ਫਿਰ?
ਵਾਧੂ ਵਾਲਾ ਰੋਈ, ਵਾਲਾ ਰੋਈ ਆ ਤਾਂ ਰੋਟੀ ਵੀ ਨਾ ਖਾਧੀ ਤਾਂ ਵਿਚਾਰੀ ਨੇ।
ਵਾਧੂ ਰੋਈ ਮੰਨੂ ਤਾਂ ਬਈ ਬਾਹਲਾ ਰੋਈ ਸਾਡੀ। ਹੈ
ਫੋਟੋ ਹੈਗੀ ਆ।
ਹਾਂ ਹਾਂ, ਫੋਟੋ ਹੈਗੀ ਰੂਬੀ ਦੀ।
ਫੋਟੋ ਹੈਗੀ ਆ, ਸਾਨੂੰ ਦਈ, ਅਸੀਂ ਫੋਟੋ ਲਾਵਾਂਗੇ ਵਿੱਚ ਇਹਦੇ ਰੂਬੀ ਦੀ। ਤੇ ਭਈ ਜੇ ਕਿਸੇ ਨੇ ਵੀ ਦੇਖੀ ਹੋਵੇ ਤਾਂ ਸਾਨੂੰ ਜ਼ਰੂਰ ਦੱਸ ਦਿਓ। ਡੈਡੀ ਤਾਂ ਪੜ੍ਹਦੇ ਜਾ ਰਹੇ ਨੇ ਅਖਬਾਰ। ਡੈਡੀ ਹੁਣ ਤਾਂ ਬਹੁਤ ਹੋਇਆ, ਘੰਟਾ ਹੋ ਗਿਆ ਤੁਹਾਨੂੰ ਅਖਬਾਰ ਪੜ੍ਹੀ ਜਾਂਦਿਆਂ ਨੂੰ।
ਕੋਈ ਨਹੀਂ ਪਤਾ, ਦੇਖ ਕੀ ਹੋ ਗਿਆ, ਦੇਖ ਕੀ ਹੋ ਗਿਆ, ਅਖਬਾਰ ਪੜ੍ਹਨਾ ਚੰਗੀ ਗੱਲ ਹੈ।
ਹੈ ਚੰਗੀ
ਟਾਈਮ ਪਾਸ ਹੋ ਜੂਗਾ ਨਾ ਇਹਨਾਂ ਨਾਲ।
ਕਿਉਂ ਲੜ ਕੇ ਟਾਈਮ ਪਾਸ ਨਹੀਂ ਹੋਇਆ ਹਲੇ ਮੰਮੀ ਨਾਲ?
ਨਹੀਂ ਨਹੀਂ, ਬਸ ਮਿਲ ਜਾਣਾ ਸਿੱਖਣ ਨੂੰ।
ਹਾਂ
ਇੰਨਾ ਕੁ ਤਾਂ ਅਸੀਂ ਚੱਲਦੇ ਰਹਿੰਦੇ, ਲੜਦੇ ਰਹਿੰਦੇ ਕੁੱਕੜਾਂ ਵਾਂਗੂ।
ਹਾਂ, ਕੁੱਕੜਾਂ ਵਾਂਗੂ ਲੜਦੇ ਹੀ ਰਹਿੰਦੇ ਕਹਿੰਦੀ ਅਸੀਂ।
ਮਾੜਾ ਮੋਟਾ ਅਸੀਂ ਆਏ ਹਾਂ।
ਕਹਿੰਦੀ ਇੰਨੇ ਕੁ ਨਾਲ ਕਹਿੰਦੀ ਆਲੂ ਵਾਲੇ ਪਰੌਂਠੇ ਹਜਮ ਨਹੀਂ ਆਉਣੇ ਸੀ, ਅੱਜ ਮੰਮੀ ਨੇ ਆਲੂ ਵਾਲੇ ਪਰੌਂਠੇ ਬਣਾ ਕੇ ਰੱਖੇ ਸੀ। ਮਾੜਾ ਜਿਹਾ ਤਾਂ ਕਹਿੰਦੀ ਫਿਰ ਬੋਲਣਾ ਹੀ ਪੈਂਦਾ। ਡੈਡੀ ਕਹਿੰਦੇ ਤੁਸੀਂ ਜਾਇਓ, ਕਹਿੰਦੇ ਪਾਠ ਤੇ, ਕਹਿੰਦੇ ਚੱਲ ਮੈਂ ਫੇਰ ਜਾ ਆਊਂ, ਕਹਿੰਦੇ ਕੋਈ ਨਹੀਂ ਕਦੇ। ਮੰਮੀ ਕਹਿੰਦੀ ਐਂ ਕਿਵੇਂ, ਕਹਿੰਦੀ ਚੁੱਪ ਕਰਕੇ ਤਿਆਰ ਹੋ ਜਾ।
ਚੁੱਪ ਕਰਕੇ ਮੈਂ ਕੱਪੜੇ ਪਾ ਲਾ।
ਮਾਰਿਆ ਮੰਮੀ ਨੇ ਦਬਕਾ, ਡੈਡੀ ਨਾਲ ਦੀ ਨਾਲ ਤਿਆਰ ਹੋ ਗਏ।
ਆਏ ਚੱਲ ਗਏ ਹਨਾ ਆਪਣੇ ਵਿਸਾਖੀ, ਗੁਰੂ ਦੀਆਂ ਲਾਡਲੀਆਂ ਫੌਜਾਂ ਵਿਸਾਖੀ ਨੂੰ।
ਦੀਆਂ ਲਾਡਲੀਆਂ ਫੌਜਾਂ। ਹੋਰ
ਹੈਂ।
ਹੋਰ ਵਿਸਾਖੀ ਚ ਬਸ ਹੁਣ ਦੋ ਦਿਨ ਜੋ ਤੁਰ ਕੇ ਗਏ ਸੀ।
ਟਰੈਕਟਰ ਜਿਹਦੇ ਚੜ੍ਹਦੇ ਆਪਾਂ ਵਾਟਾ।
ਮਾ ਮਾਨ ਬੱਸ ਤਾਰ ਗਈ ਮਾਨੀ ਤੇ ਮੂਸ।
ਆਹੋ, ਆਪਾਂ ਟਰੈਕਟਰ ਜਿਹਦੇ ਚੜ੍ਹਦੇ ਲੱਗ
ਹਾਂ, ਫਿਰ ਅੱਧ ਰਾਹ ਚ ਟਰੈਕਟਰ ਜਿਹੜੇ ਡੈਡੀ ਮੈਨੂੰ ਅਮ, ਬਸ ਚਾਕਲੇਟ ਦੇ ਬਹਾਨੇ ਨਾਲ ਐਡੀ ਦੂਰ ਲੈ ਗਿਆ ਤੋਰ ਕੇ।
ਕਿੰਨੇ ਸਾਲਾਂ ਦੀ ਸੀ?
ਛੋਟੀ ਜੀ ਤਾਂ ਸੀਗੀ ਮੈਂ ਸਾਰੀ, ਸੱਤ ਦਸ ਕੁ ਸਾਲ ਦੀ ਸੀਗੀ ਮੈਂ, ਤੇ ਐਡੀ ਦੂਰ ਲੈ ਗਿਆ ਤੋਰ ਕੇ ਮੈਨੂੰ ਮਾਨਾ ਤੋਂ ਮੂਸੇ।
ਇਹ ਦਾ ਦਾ ਕੇ ਰਹਾ ਲਈ।
ਕੋਈ ਕਹਿਣ ਦੀ ਗੱਲ ਆ, ਮੈਂ ਦੱਸੂਗੀ ਤੁਹਾਨੂੰ ਵੀ ਕਿੱਥੋਂ ਤੋਰ ਕੇ ਲੈ ਗਏ ਸੀ ਮੈਨੂੰ। ਹੋਰ ਰਾਹ ਚ ਅੱਧ ਰਾਹ ਚ ਫਿਰ ਟਰੈਕਟਰ ਜਾਇਆ ਉੱਥੇ।
ਫਿਰ ਉਦੋਂ ਘੱਟ ਸੰਸਾਧਨ ਹੁੰਦੇ ਸੀ ਨਾ।
ਹਾਂ,
ਉਦੋਂ ਕੋਈ ਟਰੈਕਟਰ ਟਰੂਕਟਰ ਹੀ ਹੁੰਦੇ ਸੀਗੇ ਜ਼ਿਆਦਾ, ਟਰੈਕਟਰ ਹੁੰਦੇ ਸੀ ਜ਼ਿਆਦਾ।
ਹਾਂ, ਇਹੀ ਹੁੰਦੇ ਬਸ।
ਕੱਲ ਪਰਸੋਂ ਦੀਆਂ ਗੱਲਾਂ ਹਨਾ, ਮਿੰਟ ਜੀ ਲੰਘ ਗਏ ਹਨਾ।
ਇੰਨੇ ਸਾਲ।
ਇੰਨੇ ਸਾਲ ਆ।
ਕੱਲ ਪਰਸੋਂ ਦੀ ਤਾਂ ਕਾਹਨੂੰ, ਸਾਲਾਂ ਸਾਲਾਂ ਦੀਆਂ ਗੱਲਾਂ ਨੇ ਮੰਮੀ।
ਸਾਲਾਂ ਸਾਲਾਂ।
ਇੱਥੇ ਅਸੀਂ ਮਿਲੇ ਸੀਗੇ Bapu balkur ਜੀ ਨੂੰ ਅਤੇ ਅਸੀਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਅਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਅਤੇ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਅਤੇ ਬੱਚੇ ਬਾਰੇ ਸਾਨੂੰ ਦੱਸਿਆ ਅਤੇ ਬਹੁਤ ਵਧੀਆ ਲੱਗਿਆ ਸਾਨੂੰ।
ਬੀਬੀ ਫਿਰ
ਹਾਂ, ਮੈਂ ਤਾਂ ਆਉਂਦਾ ਹੀ ਨਹੀਂ।
ਜੇ ਤੁਸੀਂ ਫੇਰ
ਕਿੱਥੇ ਜਾਏਗੀ ਦੁਬਾਰਾ?
ਨਾ, ਮੈਂ ਤਾਂ ਇੱਧਰ ਹੀ ਹੁੰਦੀ ਆ ਤਾਂ ਬੈਠੀ ਰਹੇ ਤੜਕੇ ਆਥਣੇ ਮੰਜਾ ਉੱਧਰ ਸਿੱਟਦਾ ਆਪਣੇ ਕੋਲ।
ਅੱਛਾ, ਮੈਂ ਕਿਤੇ ਆਈ ਕਹਿੰਦੀ ਮੈਂ ਤਾਂ ਘਰ ਵੀ ਵਗ ਜੂੰਗੀ।
ਉਹ ਕਹਿੰਦਾ ਉੱਧਰ ਜਾਣਾ ਹੈ।
ਪਾਪਾ ਦੂਜੀ ਸਭਾ ਚ ਭੇਜਣ ਨੂੰ
ਜਿੱਦਾਂ ਵੀ ਜਾਣਾ
ਆਪਦੇ
ਫਿਰਦੀ ਆ ਤੈਨੂੰ।
ਨੂੰ
ਕਮਰੇ 'ਚ ਜਾਣਾ ਹੁਣ, ਉੱਥੇ ਵਧੀਆ ਜੀ ਲੱਗਦਾ।
ਮੈਂ ਸੁਣੂ ਚੱਪ ਕੇ ਸਿਆਣਾ ਕੱਢੇ ਜਾ
ਪਾਪਾ ਕਹਿੰਦਾ ਮੇਰੇ ਪੰਜ ਛੇ ਲੱਖ ਨੂੰ ਇਹਨਾਂ ਨੇ ਅੱਗ ਲਾਤੀ, ਕਹਿੰਦਾ ਮੇਰੇ ਕੰਮ ਕਾਗਜ਼ ਕੂਗਜ਼ ਕੱਢ
ਮੈਂ
ਮਾਇਆ ਵਾਲੇ
ਤੇ।
ਤੁਹਾਨੂੰ ਦੱਸਦਾ, ਆਹ ਨਾਲ ਜਿਹੜਾ ਸੀ ਉਹਨਾਂ ਨੂੰ ਉਦੋਂ ਨਕਸ਼ਾ ਦਿਖਾਤਾ, ਉੱਥੇ ਛੱਡ ਗਏ।
ਉਹਨੇ ਪੰਜ ਪੈਸੇ ਨਹੀਂ ਸਾਡੇ।
ਆਹ ਨਕਸ਼ਾ ਜੀ ਇਹ ਭੈਣ ਕਿੰਨੇ ਰੁਪਈਆਂ 'ਚ ਬਣਦਾ, ਨਹੀਂ ਬਣਵਾਇਆ ਸੀਗਾ ਫਿਰ ਨੀਗਾ।
ਅਜੇ ਮੈਂ ਦਿੱਤਾ ਇਹਨੂੰ ਸੌ ਰੁਪਏ, ਕਿ ਮੈਨੂੰ ਸੌ ਰੁਪਏ ਚਾਹੀਦਾ।
ਹਾਂ, ਉਹ
ਹੈਂ।
ਮੇਰੇ ਤੋਂ ਸੌ ਮੰਗਿਆ, ਮੈਂ ਸੌ ਦਿੱਤਾ ਹੈ।
ਫੇਰ ਮੋਦੀ ਦੀ ਗੱਲ।
ਮੋਦੀ ਦੇ ਕਾਗਜ਼ ਦੇ ਕੇ ਆਉਣੇ ਅੱਗੇ ਦੋ ਸੌ ਲੈ ਲਈ, ਦੋ ਸੌ ਕਿਹੜੇ ਦੇਣੇ ਮੈਨੂੰ?
ਉਹ ਤੈਨੂੰ ਦੇ ਦਿਆਂਗੇ, ਆ ਤਾਂ ਜਾਣ ਦੇ ਫਿਰ।
ਨਾ, ਮੈਨੂੰ ਤਾਂ ਤੇਰੇ ਪੈਸੇ ਲੋੜ ਨਹੀਂ।
ਲੈ, ਫਿਰ ਤੂੰ ਫੜੀ ਨਾ, ਫਿਰ ਭੱਜ ਕੇ ਫੜੇਂਗਾ ਤੂੰ
ਨਾ, ਮੈਂ ਨਹੀਂ
ਮਹਾ
ਪੈਸੇ।
ਫੜਨਾ, ਮੈਂ ਨਹੀਂ ਫੜਨਾ।
ਮਿੰਟ ਲਾਉ, ਤੂੰ ਐਂ ਕਰ,
ਜਿਹੜੇ ਮੇਰੇ ਚੱਲੇ ਉਹ ਤਾਂ ਲਓ,
ਹੈਂ, ਜਿਹੜੇ ਕਹੀਂ ਚੱਲਿਆ ਉਹ ਤਾਂ ਮੈਂ ਲਊਂਗੀ।
ਮਿੰਟ ਲਾਓ
ਉਹ ਤਾਂ ਲਓ।
ਅੱਜ। ਹਾਂ,
ਹਾਂ, ਨਾ ਮੇਰੇ ਕੋਲ ਪੈਸਾ ਜਾਵੇ।
ਤੇਰੇ ਕਿਹੜੇ ਲੱਗੇ ਬੀਬੀ?
ਕਿੰਨੇ ਕੁ ਪੈਸੇ ਲਾਤੇ ਤੈਂ?
ਤੇਰੇ ਕਿਹੜੇ ਤੇਰੇ ਕਿਹੜੇ ਲੱਗੇ ਪੈਸੇ?
ਮੇਰੇ ਇਹਨੇ ਮੋਦੀ ਨੇ ਕਾਗਜ਼ ਕੂਗਜ਼ ਦਿੱਤੇ, ਪੈਸੇ ਆਏ ਪਏ ਨੇ ਕਹਿੰਦੇ।
ਸੌ ਲਿਆ ਜੇ ਤੋਂ ਦੋ ਸੌ ਦੇ ਦਿਆਂਗੇ।
ਕਿੰਨੇ ਕੁ ਪੈਸੇ ਲੱਗੇ ਤੇਰੇ?
ਕਿੰਨੇ ਕੁ ਲੱਗਦੇ ਫਿਰ?
ਪਤਾ ਸੌ ਮੰਗਿਆ ਸੀ, ਸੌ ਦੇ ਤਾ।
ਲੱਖ ਲੱਖ ਕੁ ਲਾਤਾ?
ਹੂੰ।
ਹੂੰ,
ਬੀਬੀ ਦੇ ਪੈਸੇ ਕਢਾ ਕੇ ਖਾ ਲਏ ਪਾਪਾ ਤੂੰ ਹੈ।
ਕਿੱਥੋਂ ਖਾ ਲਈ? ਹਾਂ,
ਜਲੇਬੀਆਂ ਤਾਂ ਖਾਣੀ ਆ,
ਇੱਕ ਪਲੇਟ ਖਾ ਜੂ।
ਇਹਨੂੰ ਮੈਂ ਕਦੇ ਮਿੱਠਾ ਨਾ ਖਾਇਆ ਕਰ,
ਹਟਦੀ
ਜਲੇਬੀਆਂ ਤਾਂ ਪਕਾਵਾਂਗੇ ਨਾ ਪੋਤੇ ਵਾਲਾ
ਕਹੀ ਮਿੱਠਾ ਮੈਂ ਤਾਂ ਖਾਊਂਗੀ, ਕਹੀ ਛੱਡਦੀ ਨੀ।
ਜਮਾ। ਹਾਂ, ਜਮਾ ਨਹੀਂ ਹਟਦੀ, ਤੂੰ ਐਂ ਕਰ ਜਲੇਬੀ ਖਾ ਦੇ ਜਨਾਬ, ਕਾਂ ਵਾਂਗੂ ਡਿੱਗੂ ਜਲੇਬੀ ਦੇ ਤਾਂ।
ਜਿੱਦੇ ਮਰ ਗਿਆ। ਜਲੇਬੀਆਂ ਤਾਂ ਖਾ, ਹੁਣ ਵੀ ਖਾਣੀ ਆ। ਜਿੱਦੇ ਮਰ ਗਿਆ ਉਦੋਂ ਹੀ ਪਕਾਵਾਂਗੇ ਪੋਤੇ ਵਾਲਾ।
ਹਾਂ, ਲੈ ਲਾ, ਇਹਦਾ ਜਲੇਬੀਆਂ ਤਿਆਰੀ ਕਰੀ ਬੈਠੀ ਆ, ਜਲੇਬੀਆਂ ਦੇ ਪੈਸੇ ਲਾ ਦਾਂਗੇ ਉੱਥੇ।
ਆਹੋ।
ਨਹੀਂ ਨਹੀਂ, ਮੈਨੂੰ ਪੱਟੀ ਚੱਕ ਮੈਨੂੰ ਦਿੱਤੀ ਕੋਈ।
ਤੇ ਸੱਤਰ ਸਾਲ ਦੀ ਕਿੰਨੀ ਕੁ ਉਮਰ ਆ ਫਿਰ ਹਲੇ ਪਾਪੇ ਦੀ ਵਿਚਾਰੇ ਦੀ, ਹਨਾ?
ਸੱਤਰ ਸਾਲ ਦੀ
ਹਾਂ,
ਆਪਾਂ ਕਿਵੇਂ ਬੋਲੀ ਜਾਂਦੀ ਆਪਾਂ ਤੈਨੂੰ
ਉਮਰ ਤਾਂ ਸੋ
ਮੈਂ ਪੁੱਛਣਾ।
ਸੱਤਰ ਸਾਲ।
ਤੰਗ ਕਰ ਰੱਖਿਆ ਨਾ। ਚੱਲ ਤੂੰ ਪੁੱਛੋ, ਚੱਲ ਵੜ ਨਾਲ ਸਾਡੇ।
ਚਲੋ, ਸਾਰਿਆਂ ਵਧੀਆ।
ਹੋਰ ਘੰਟਾ ਕਿਉਂ ਨਹੀਂ ਕੱਟਦਾ ਹੈਗਾ ਗੱਲ?
ਕਿਉਂ ਅੱਗੇ ਉਸ ਲਾ ਕੇ ਆ।
ਲਾ ਕੇ ਆਏ ਸਾਡੇ ਕੋਲ, ਚੰਡੀਗੜ੍ਹ ਵੀ ਜਾ ਕੇ ਆਏ ਪਾਪਾ ਬੀਬੀ ਆਏ ਨਾ ਗਏ।
ਚੰਡੀਗੜ੍ਹ ਤਾਂ ਤਰੀਕ ਤੇ ਗਿਆ ਸੀ, ਤਾਂ ਗਿਆ, ਜਾਂਦਾ ਨਹੀਂ।
ਤੁਸੀਂ ਕਿਵੇਂ ਜਾਂਦੇ ਹੋ ਆਪਦੇ ਮਾਮੇ ਭੂਆ ਕੋਲੇ? ਇਹਨਾਂ ਵੀ ਜਾਣਾ ਹੁੰਦਾ ਮਾਮੇ ਭੂਆ ਕੋਲੇ।
ਮੈਂ ਆਪਾਂ ਚੱਲਾਂਗੇ, ਮੈਂ ਨੂੰ ਉੱਥੇ ਦਸ ਦਿਨ ਆਪਾਂ ਮੇਰੇ
ਆ ਵੇਖ।
ਕੋਈ ਜਵਾਬ ਦੇ ਜਵਾਕਾਂ ਨੂੰ ਯਾਰ।
ਚੱਲ ਤੂੰ ਛੁੱਟੀਆਂ 'ਚ, ਜੂਨ ਦੀ ਛੁੱਟੀਆਂ 'ਚ ਲੈ ਕੇ ਜਾਵਾਂਗੇ,
ਮੈਂ ਚੱਲੂਗਾ, ਆਪਾਂ ਚੱਲਾਂਗੇ।
ਕੋਈ ਨਹੀਂ, ਮੈਂ ਲੈ
ਜੂਨ ਦੀ ਛੁੱਟੀਆਂ 'ਚ ਲੈ ਕੇ ਜਾਵਾਂਗੇ।
ਆਪਾਂ ਚੱਲਾਂਗੇ।
ਆਏਗਾ ਦੋ ਦਿਨ ਤਾਂ ਆਏਗਾ, ਦੋ ਦਿਨ ਇੱਧਰੋਂ ਭੱਜੇਗਾ।
ਇਹ
ਕਿਉਂ ਹਰਜੀਤ? ਲਓ ਜੀ, ਆਏ ਹਾਏ, ਡਿੱਗ ਪਿਆ ਸੀ ਵੀਰੇ, ਡਿੱਗ ਪਿਆ ਸੀ ਤੂੰ।
ਕੀ ਚੱਲ ਰਿਹਾ ਦੇਖ ਲਾ ਹੁਣ।
ਦੇਖ ਲੈ ਕੀ ਚੱਲ ਰਿਹਾ, ਦੇਖ ਲਓ ਸੜਕ ਤੇ।
ਹੈਂ,
ਫੀਲਿੰਗ ਤਾਂ ਮੈਂ ਪੂਰੀ ਹੈ। ਹੁਣ ਚੱਲ ਪਏ ਸੀਗੇ ਅਸੀਂ ਮੂਸੇ ਤੋਂ ਮੇਰੇ ਸਹੁਰੇ ਘਰ, ਤੇ ਅਸੀਂ ਅੱਜ ਮੂਸੇ ਆਏ ਹੋਏ ਸੀਗੇ, ਤੇ ਮਤਲਬ ਕਿ ਤੇ ਸਾਨੂੰ ਉੱਥੇ ਸਿੱਧੂ ਮੂਸੇ ਵਾਲੇ ਦੇ ਫਾਦਰ ਸਾਹਿਬ ਮਿਲ ਗਏ ਹਨਾ, ਤੇ ਬਾਪੂ ਜੀ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਹਨਾ। ਉਹਨਾਂ ਨੇ ਸਾਡੇ ਸਾਡੇ ਨਾਲ ਬਹੁਤ ਜ਼ਿਆਦਾ ਵਧੀਆ ਮਤਲਬ ਕਿ ਸਾਨੂੰ ਮਿਲੇ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਸਾਨੂੰ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਵੀ ਕਹਿੰਦੇ ਅਸੀਂ ਦੋ ਵਾਰ ਨਾਮ ਕਢਵਾਇਆ, ਦੋਨੇ ਵਾਰੀ ਹੀ ਸੱਸਾ ਨਿਕਲਿਆ ਕਹਿੰਦੇ ਨਾਮ ਦਾ। ਤੇ ਮਤਲਬ ਬਹੁਤ ਆਪਦੇ ਵੀ ਮਨ ਨੂੰ ਇੰਨਾ ਵਧੀਆ ਲੱਗਿਆ ਹਨਾ। ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਵੀ ਅਸੀਂ ਆਖਿਆ ਵੀ ਮਹਾਰਾਜ ਨੇ ਵੀ ਇੰਨੀ ਵਧੀਆ ਸੁਣੀ ਹੈ ਹਨਾ। ਆਪਾਂ ਸਾਰਿਆਂ ਨੇ ਮਤਲਬ ਕਿ ਦੁਆ ਕਰ ਕਰਕੇ ਹਨਾ, ਅਰਦਾਸਾਂ ਕਰ ਕਰਕੇ ਆਪਾਂ ਸਿੱਧੂ ਨੂੰ ਦੁਬਾਰੇ ਮੰਗਿਆ ਹੈਗਾ ਹਨਾ, ਤੇ ਬਹੁਤ ਜ਼ਿਆਦਾ ਚਾਅ ਚੜਿਆ ਉਹਨਾਂ ਨੂੰ ਵੀ। ਵਧੀਆ ਅਸੀਂ ਗੱਲਾਂ ਬਾਤਾਂ ਕੀਤੀਆਂ, ਤੇ ਹੁਣ ਅਸੀਂ ਫਿਰ ਪਿੰਡ ਨੂੰ ਚੱਲ ਪਏ ਸੀਗੇ, ਤੇ ਬਸ ਹੁਣ ਪਿੰਡ ਜਾ ਕੇ ਮਿਲਦੇ ਆਂਗੇ ਮੰਮੀ ਹੋਰਿਆਂ ਨੂੰ ਤੇ ਬੱਚਿਆਂ ਨੂੰ।
ਹੁਣ ਆਪਾਂ ਪਹੁੰਚ ਗਏ ਪਿੰਡ।
ਹਾਂਜੀ
ਤੇ ਜਦੋਂ ਪਿੰਡ ਦੀ ਆਪਦੀ ਜੂਹ ਦੇ ਵਿੱਚ ਬੰਦਾ ਵੜ ਜਾਂਦਾ ਤਾਂ ਚੰਗਾ ਫੀਲ ਹੁੰਦਾ ਹਨਾ।
ਹਾਂ, ਸਹੀ ਗੱਲ। ਆਪਣੇ ਇੱਧਰ ਨਾ ਵੈਸੇ ਕਣਕਾਂ ਦਾ ਫਰਕ ਹੈ, ਦੇਖੋ ਇੱਧਰ ਕਣਕਾਂ ਪੂਰੀਆਂ ਪੱਕੀਆਂ ਪਈਆਂ ਨੇ ਆਪਣੇ ਹਨਾ, ਤੇ ਛੇਤੀ ਆ ਜਾਂਦੀ ਹੈ।
ਹਾਂ, ਇੱਧਰ ਆਪਣੇ ਕਣਕਾਂ ਛੇਤੀ ਆ ਜਾਂਦੀਆਂ ਨੇ ਨਾ।
ਸੱਚੀ ਏਰੀਏ ਦਾ ਫਰਕ ਹੁੰਦਾ ਗਾ। ਦੇਖੋ ਇੱਧਰ ਤਾਂ ਆਪਾਂ ਦੇਖ ਰਹੇ ਹਾਂ ਜਮਾਂ ਪੱਕੀਆਂ ਪਈਆਂ, ਜਿਵੇਂ ਹੁਣ ਆਪਣੇ ਇੱਧਰ ਬਠਿੰਡੇ ਸਾਈਡ ਸੀ ਹਨਾ, ਤੇ ਆਪਾਂ ਬਾਕੀ ਹੋਰ ਵੀ ਦੇਖਿਆ ਨੇ, ਇੱਧਰ ਮੂਸੇ ਵੀ ਦੇਖੀਆਂ ਨੇਗੀਆਂ, ਤੇ ਕੋਟਲੀ ਕੂਟਲੀ ਕੰਨੀ ਉਹਦੇ ਵਿੱਚ ਹਰੀਆਂ ਨੇਗੀਆਂ ਕਣਕਾਂ, ਤੇ ਇੱਧਰ ਤਾਂ ਕਣਕਾਂ ਪੂਰੀਆਂ ਪੱਕੀਆਂ ਪਈਆਂ ਨੇਗੀਆਂ।
ਹਾਂ, ਉੱਥੇ ਕਣਕਾਂ ਵਿੱਚ ਹਰੀਆਂ ਖੜੀਆਂ। ਉਹ ਲੰਘ ਗਿਆ ਅਰਸ਼ੀ।
ਅੱਛਾ ਆ ਜਾਂਦਾ ਗਾ ਕੁਲਫੀ ਵਾਲੇ ਆ।
ਹਾਂ, ਕੁਲਫੀ ਵਾਲਾ ਹੀ ਆ।
ਤੁਹਾਨੂੰ ਪਤਾ ਇਹ ਉਹ ਕੁਲਫੀ ਵਾਲਾ ਜਿਹੜਾ ਬਚਪਨ ਦੇ ਵਿੱਚ ਲੈਂਦੇ ਹੁੰਦੇ, ਜਿਹਦੇ ਤੇ ਇੱਕ ਰੁਪਏ ਵਾਲੀ ਕੁਲਫੀ ਲੈਂਦੇ ਹੁੰਦੇ ਸੀ।
ਪਹਿਲੀ ਗੱਲ ਤਾਂ ਇਹ ਢੋਲੀ ਦੀ ਪਛਾਣ ਹੀ ਆ ਆਪਾਂ ਨੂੰ ਹਨਾ।
ਢੋਲੀ ਦੀ ਪਛਾਣ ਆ ਗਈ ਇਹਦੀ ਹਨਾ। ਹਾਂ,
ਹਾਂ, ਇਹਨੂੰ ਇਹ ਤਾਂ ਉਹਦਾ ਊਂ ਲੈਂਦੇ ਹੁੰਦੇ ਬੋਤਲ ਫੜਾ ਕੇ ਇਹਨੂੰ ਨਾ।
ਆਹ ਦੇਖੋ ਬੋਤਲਾਂ ਵੀ ਟੰਗੀ ਫਿਰਦਾ ਮੈਨੂੰ ਲੱਗਦਾ ਇਹ। ਇਹਦੇ ਤੋਂ ਉਹ ਕੁਲਫੀ ਲੈਂਦੇ ਹੁੰਦੇ ਸੀਗੇ ਆਪਾਂ,
ਹਾਂ, ਇਹ ਤੇ ਇਹ ਤੋਂ ਦੂਜਾ ਉਹ ਜੇ ਤਾਂ ਲੰਬੇ ਜੇ ਇਹ ਪਤਾ ਕੁਲਫੀਆਂ ਕਿਵੇਂ ਦਿੰਦੇ ਹੁੰਦੇ ਸੀਗੇ?
ਯਾਦ ਤੁਹਾਨੂੰ ਜਿਹੜੇ ਸੰਤਰੀ ਆ ਅਲੱਗ-ਅਲੱਗ ਪ੍ਰਕਾਰ ਦੀਆਂ।
ਜੇ ਤਾਂ ਲੰਬੇ ਵਾਲੀ ਲੰਬੇ ਗਲ ਵਾਲੀ ਬੋਤਲ ਹੁੰਦੀ ਸੀਗੀ, ਉਹੀ ਤਾਂ ਇਹ ਇੱਕ ਕੁਲਫੀ ਦਿੰਦੇ ਹੁੰਦੇ ਸੀਗੇ।
ਹਾਂ ਹਾਂ ਹਾਂ
ਜਿਹੜੀ ਛੋਟੇ ਗਲ ਵਾਲੀ ਬੋਤਲ ਹੁੰਦੀ ਸੀਗੀ ਕੱਚ ਦੀ, ਉਹਦੀਆਂ ਇਹ ਦੋ ਕੁਲਫੀਆਂ ਦਿੰਦੇ ਹੁੰਦੇ ਸੀਗੇ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਤੇ ਇਹਦੇ ਵੀ ਕੋਲੇ ਇੱਕ ਤਾਂ ਲਾਲ ਜੀਆਂ ਕੁਲਫੀਆਂ ਹੁੰਦੀਆਂ ਸੀ ਜਿਹੜੀਆਂ, ਇੱਕ ਤਾਂ ਉਹ ਹੁੰਦੀਆਂ ਸੀਗੀਆਂ, ਇੱਕ ਚਿੱਟੀਆਂ ਜੀਆਂ, ਦੋ ਪ੍ਰਕਾਰ ਦੀਆਂ ਹੁੰਦੀਆਂ ਸੀ ਬਸ ਇਹਦੇ ਕੋਲੇ।
ਹਾਂ,
ਕਈ ਵਾਰ ਜਿਹਦਾ ਲਾਲ ਜੀ ਕੁਲਫੀ ਲੈ ਕੇ ਤੇ ਦੁੱਧ 'ਚ ਘੋਲ ਲੈਂਦੇ ਬਈ, ਉਹਨੂੰ ਬਾਹਲਾ ਆ ਜਾਂਦੇ ਉਹ ਕਰਦੇ।
ਸਹੀ ਗੱਲ ਆ। ਹਰਜੀਤ ਆਪਣੀ ਵੀ ਕਣਕ ਆ ਗਈ, ਆਪਣੀ ਕਣਕ ਵੀ ਪੱਕੀ ਪਈ ਆ। ਹਰਜੀਤ ਇਹ ਗੁੱਲੀ ਡੰਡਾ ਹਨਾ ਕਣਕ 'ਚ ਹਨਾ, ਵਿੱਚ ਵਿੱਚ ਹੈਗਾ ਕਣਕ ਦੇ ਵਿੱਚ ਨਾ।
ਹਾਂ ਹਾਂ, ਵਿੱਚ ਵਿੱਚ ਹੈਗਾ
ਇਸ ਵਾਰ ਸਾਰੇ ਪਾਸੇ ਉਹਦੇ।
ਜਿਉਂ ਜੇ ਦੇ ਵੀ ਹੁੰਦੇ ਨੇ ਵਿੱਚ ਵਿੱਚ ਸੁੱਕੇ।
ਹਾਂ।
ਇਧਰ ਤੋਂ ਦੇਖੋ, ਆਓ ਵੀ ਉਹ ਪਿਆ ਤੇ ਮੇਰੀ।
ਆਹ ਦੇਖ, ਬਰਾਟ ਨੇ ਆਊਟ ਕਰਤਾ ਤੁਹਾਨੂੰ।
ਵਿਰਾਟ ਦੀ ਵਾਰੀ, ਜਿਹੜੇ ਨੇ ਆਊਟ ਕੀਤਾ ਉਹਦੀ ਵਾਰੀ ਹੈ।
ਕਿਉਂ ਬਈ, ਸਭ ਪਰ- ਪਹਿਲਾਂ ਕੌਣ ਖੇਡਦਾ ਸੀਗਾ?
ਆਹਾ ਪਹਿਲੀ ਆ ਸੀ, ਦੂਜੀ ਆ ਸੀ, ਫਿਰ ਤੀਜੀ ਮੈਂ।
ਪਹਿਲਾਂ ਵਿਰਾਟ।
ਹਾਂ, ਹੁਣ ਸਮਰਾਟ ਦੀ ਵਾਰੀ ਆ ਬਈ, ਠੀਕ ਆ।
ਤੇ ਕੁਰਸੀ ਦੇ ਇਧਰਲੇ ਪਾਸੇ ਖੜਨਾ।
ਵਿਕਟਾਂ ਛੱਡ ਕੇ ਖੜਾ ੜੀ।
ਇਹ ਹੌਲੀ ਮਾਰੀ ਜੇ ਹੁਣ ਬਰਾੜ ਨੂੰ ਮਾਰੀ।
ਹਰਜੀਤ, ਤੁਸੀਂ ਤਾਂ ਉੱਤੋਂ ਦੀ ਨਿਗਾਹ ਦਿੰਦੇ ਹੋ ਵਿਚਾਰਿਆਂ ਦੇ।
ਤੂੰ ਕਿੱਥੇ ਆ? ਕੁਰਸੀ ਤੇ ਲੱਗੀ ਐ। ਆਉਟ ਹੈ। ਇਹ ਕੋਈ ਬੋਲ
ਮੇਰੇ ਛੇ ਰਨ ਵਾਲੇ।
ਤੇਰਾ ਨਾ ਕਿਹਦੇ?
ਮੇਰੇ।
ਮੇਰੇ ਚਾਰ।
ਇਹ ਆਹ ਲੈ, ਕਿੱਧਰ ਗਈ?
ਹੁਣ ਕੀ ਦੇ ਕੋਠੇ ਤੇ ਝੁਣ
ਕਿੱਧਰ ਗਈ ਓਏ?
ਇਧਰ ਮਾਰੇ, ਇਧਰ ਹੀ ਮਾਰੇ।
ਐਦਾਂ ਮਾਰਿਆ ਕਿਹਦੇ?
ਕੀ ਫਿਰਦਾ?
ਮਹਿੰਗੀ ਬਾਲ ਆ, ਉਹ ਵੀ ਤਾਂ ਵਿਚਾਰੇ ਨੇ ਜਵਾਕਾਂ ਦੀ ਲਿਆ ਕੇ ਦੇਣੀ ਆ ਵਾਪਸ।
ਤੇ ਫਿਰ ਉਹ ਹੁਣ ਇਹਨਾਂ ਦੇ ਘਰੇ ਜਾਇਓ। ਹਾਂਜੀ,
ਆ ਜਾ, ਕ੍ਰਿਕਟ ਖੇਡਣਾ।
ਆਊਟ ਹੋ ਜਾਓ ਬਸ ਹੁਣ।
ਇਹ ਦੋ ਤਾਂ ਗੇਂਦਾਂ ਖੇਡੀਆਂ ਹਲੇ, ਪਿੱਛੋਂ ਕਰ ਗਏ, ਪਿੱਛੋਂ ਕਰ, ਬਾਹਲਾ ਸਿਆਣਾ ਦੇਖੀ, ਅੱਗੇ ਅੱਗੇ ਆਈ ਜਾਂਦਾ।
ਹਾਏ
ਮੇਰੇ ਬੱਚੇ ਦੀ ਮਿਲੀ।
ਚਾਚੂ, ਉਹਦੇ ਮਾਰਨੀ ਸੀ ਤੁਸੀਂ। ਦੇਖ ਕੇ ਰਹੀ ਵਿਰਾਟ ਕੋਹਲੀ ਬਣਿਆ ਬੈਠਾ ਅੱਜ।
ਕਿੱਥੇ ਮਾਰੀ ਦੇਖ ਮੈਂ ਦੇਖ ਲੈ ਮਾਰੀ ਕਿੱਥੇ ਹੈਗੀ।
ਹਾਂ, ਚੱਕ ਕੇ ਚੱਕ ਕੇ ਲਿਆ ਫਿਰ ਤੂੰ।
ਦੇਖ ਤਾਂ
ਠੰਡੇ ਅੱਜ ਕਿਵੇਂ ਚੱਕੂਆਂ ਮੈਂ?
ਬੋਲਣ ਲੱਗ ਬਾਲਾ ਬੋਲਣ ਲੱਗ ਗਿਆ, ਬਾਲਾ
ਹੈਗੀ ਆ ਬਈ ਰੋੜ ਹੋਣੇ
ਪੂਰਾ ਪੂਰਾ ਫੁੱਲ ਜਮਾ, ਗੱਲਾਂ ਤਾਂ ਉਹਨੇ ਟਕੇ ਟਕੇ ਦੀਆਂ
ਬੋਲਣ ਲੱਗ ਗਿਆ ਨਾ ਉਹ।
ਅੰਡਾ ਮਾਤਾ,
ਨੇ। ਹੈ।
ਅੰਡਾ ਮਾਤਾ।
ਡੰਡਾ ਮਰਵਾ ਤਾ ਤੇਰੇ
ਠੰਡਾ ਵੱਜ ਗਿਆ ਤੇਰੇ ਵੱਡੇ ਬੌਸ ਦੇ।
ਏ ਛੱਕਾ ਤੇ ਛੱਕਾ ਠਾ ਛੱਕਾ, ਚਾਚੂ ਨੇ ਤਾਂ ਲਾ ਛੱਕਾ।
ਨਾ। ਆ ਆ ਗਈ। ਦੇਖ ਤੂੰ ਨਾ, ਮੈਨੂੰ ਆਏ ਦੱਸ, ਤੂੰ ਕਮੈਂਟਰੀ ਕਰ ਰਿਹਾ ਹੈਗਾ
ਕਿਵੇਂ ਜੋੜਦੇ ਆ ਇੱਕ। ਹਾਂ,
ਹਾਂ ਹਾਂ
ਹੈ? ਚੱਲ ਚੰਗਾ।
ਚੱਲ ਕਮੈਂਟਰੀ ਕਰ ਫਿਰ।
ਤੇ ਹੁਣ ਚਾ- ਚਾਚੂ ਕੀ ਅਹ, ਉਹ ਕਿਵੇਂ ਕਰ, ਕਮੈਂਟਰੀ ਕਰ ਤੂੰ।
ਇਹ ਚਾਰ ਰਨ,
ਕਰਨ ਦੇ।
ਸੱਤ ਰਨ, ਸੱਤ।
ਗੱਡੀ ਆ ਗਈ ਓਏ।
ਗੇਟ ਖੋਲੋ, ਗੇਟ।
ਓਕੇ ਬੇਟਾ।